دوستو، جدوں بچے ਸੀ، اودوں ਪਤਾ ਲੱਗਿਆ ਕਿ ਗਰਮੀ ਵੂਲ یا اون ਵਿੱਚ ਹੈ। ਸਕੂਲ ਜਾਣ ਲੱਗੇ ਤਾਂ ਪਤਾ ਲੱਗਿਆ ਕਿ ਗਰਮੀ ਜੂਨ ਵਿੱਚ ਹੈ। ਥੋੜ੍ਹੇ ਹੋਰ ਸਿਆਣੇ ਹੋਏ ਤੇ ਪਾਪਾ ਜੀ ਨੇ ਦੱਸਿਆ ਕਿ ਗਰਮੀ ਖੂਨ ਵਿੱਚ ਹੈ, ਤਗੜੇ ਹੋ ਕੇ ਕੰਮ ਕਰਨਾ ਹੈ। ਤੇ ਇੱਕ ਗੱਲ ਉਹਨਾਂ ਇਹ ਨਹੀਂ ਦੱਸੀ ਜੋ ਉਹ ਜਾਣਦੇ ਸੀ, ਤੇ ਉਹ ਦੱਸਿਆ, ਪਤਾ ਲੱਗਿਆ, ਜ਼ਿੰਦਗੀ ਦੇ ਸਾਰੇ ਧੱਕੇ ਧੋੜੇ ਖਾ ਕੇ ਪਤਾ ਲੱਗਿਆ ਕਿ ਗਰਮੀ ਨਾ ਤੇ ਊਨ ਵਿੱਚ ਹੈ, ਨਾ ਖੂਨ ਵਿੱਚ ਹੈ ਤੇ ਨਾ ਜੂਨ ਵਿੱਚ ਹੈ। ਤੇ ਫਿਰ ਗਰਮੀ ਹੈ ਕਿੱਥੇ? ਗਰਮੀ ਤਾਂ ਦੋਸਤੋ ਨੋਟਾਂ ਦੇ ਜਨੂੰਨ ਵਿੱਚ ਹੈ। ਤੇ ਇਹ ਸਾਰੀ ਗੱਲ ਦਾ ਤੁਸੀਂ ਪ੍ਰਤੱਖ ATM machine ਤੇ ਜਾਓ, ਉੱਥੇ ਨੋਟ ਹੀ ਨੋਟ ਹੁੰਦੇ ਨੇ ਤੇ ਹਰ ਵੇਲੇ AC ਚੱਲਦਾ ਹੈ।